ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਹੋਰ ਮੈਂ ਚਲੋ ਤੁਹਾਡੇ ਵਾਸਤੇ ਆਪਣੇ ਕੋਲ ਯਾਨੀ ਕਿ ਕੋਈ ਸੇਲ ਲਾ ਦਈਏ, ਕੋਈ ਆਫਰ ਕਰ ਦਈਏ। ਯਾਨੀ ਕਿ ਆਪਣੇ ਕੋਲ ਜਿਹੜੀ ਅੱਗੇ ਆਪਾਂ ਆਫਰ ਲਾਈ ਸੀ, ਇੱਕ ਪੱਖਾ ਤੇ ਇੱਕ ਫੋਲਡਿੰਗ ਬੈੱਡ, ਉਹਦਾ ਰੇਟ ਆਪਾਂ ਰੱਖਿਆ ਸੀ 4500 ਰੁਪਈਆ। ਹੁਣ ਯਾਨੀ ਕਿ ਲਿਮਟਿਡ ਜਿਹਾ ਸਟਾਕ ਰਹਿ ਗਿਆ। ਇੱਕ ਪੱਖਾ ਯਾਨੀ ਕਿ ਡਾਇਮੰਡ ਕੰਪਨੀ ਦਾ ਜਾਂ ਪੱਖਾ ਲੈ ਲਓ, ਜਾਂ ਇੱਕ ਨਾਲ ਫੋਲਡਿੰਗ ਬੈੱਡ, ਜਾਂ ਅਰਜੁਨ ਕੰਪਨੀ ਦਾ ਪੱਖਾ, ਫੋਲਡਿੰਗ ਬੈੱਡ, ਕੋਈ ਵੀ ਕੰਪਨੀ ਦਾ ਲੈ ਸਕਦੇ ਜੀ। ਇਹਦਾ ਰੇਟ ਅੱਗੇ ਆਪਾਂ ਰੱਖਿਆ ਸੀ 4500 ਰੁਪਈਆ, ਹੁਣ ਰੇਟ ਹੈਗਾ ਜੀ ਇਹਦਾ ਆਪਾਂ ਰੇਟ ਘਟਾ ਕੇ 4300 ਰੁਪਈਆ ਆਪਣਾ। ਅੱਗੇ ਰੇਟ ਰੱਖਿਆ ਸੀ 3500 ਰੁਪਏ, ਸੋਰੀ, ਤੇ ਹੁਣ ਰੇਟ ਆਪਾਂ ਕਰਤਾ 3300 ਰੁਪਈਆ। ਇੱਕ ਪੱਖਾ ਤੇ ਇੱਕ ਫੋਲਡਿੰਗ ਬੈੱਡ, 3300 ਰੁਪਈਆ ਰੇਟ। ਜੇ ਦੋ ਫੋਲਡਿੰਗ ਬੈੱਡ ਕਰਨੇ ਆ ਤੇ ਇੱਕ ਪੱਖਾ ਕਰਨਾ, ਅੱਗੇ ਰੇਟ 4500 ਸੀ, ਉਹਦਾ ਰੇਟ ਘਟਾ ਕੇ ਆਪਾਂ ਕਰਤਾ 4300 ਰੁਪਈਆ। ਠੀਕ ਹੈ ਜੀ। ਇੱਕ ਫੋਲਡਿੰਗ ਬੈੱਡ ਤੇ ਇੱਕ ਪੱਖਾ, ਇਹਦਾ ਰੇਟ ਕਰਤਾ ਜੀ ਆਪਾਂ 3300 ਰੁਪਈਆ। ਦੋ ਫੋਲਡਿੰਗ ਬੈੱਡ ਤੇ ਇੱਕ ਪੱਖਾ, ਇਹਦਾ ਰੇਟ ਕਰਤਾ ਜੀ ਆਪਾਂ 4200 ਰੁਪਈਆ। ਠੀਕ ਹੈ ਜੀ। ਆਪਣੀ ਲੋਕੇਸ਼ਨ ਆ ਜਾਂਦੀ ਆ ਉਹ ਮੇਨ ਬਾਜ਼ਾਰ, ਕਮੇਟੀ ਘਰ ਚੌਂਕ। ਕਮੇਟੀ ਘਰ ਚੌਂਕ ਤੋਂ ਸਿੱਧਾ ਅੰਦਰ ਨੂੰ ਤੁਸੀਂ ਆਉਣਾ, ਅੱਗੇ ਆਉਣਾ ਤੇ ਅੱਗੇ ਆ ਜਾਣਾ ਵਿਸ਼ਾਲ ਬਰਤਨ ਸਟੋਰ। ਰੇਟ ਮੈਂ ਫਿਰ ਬੋਲ ਦਿਆਂ, ਅਰਜੁਨ ਕੰਪਨੀ ਦਾ ਪੱਖਾ ਤੇ ਇੱਕ ਫੋਲਡਿੰਗ ਬੈੱਡ, ਇਹਦਾ ਰੇਟ 3300 ਰੁਪਈਆ। ਤੇ ਜੇ ਦੋ ਫੋਲਡਿੰਗ ਬੈੱਡ ਕਰਨੇ ਆ ਤੇ ਇੱਕ ਪੱਖਾ ਕਰਨਾ ਆ ਤੇ ਫਿਰ ਰੇਟ ਹੈਗਾ 4200 ਰੁਪਈਆ। ਜੇ ਕਿਸੇ ਵੀ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਠੀਕ ਹੈ ਜੀ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।